ਕਰ ਲਈ ਅਸੀਂ ਦੋਸਤੋ। ਇਹ ਹੈ ਧਲੇਵਾਂ ਪਿੰਡ ਦਾ ਡੇਰਾ। ਬਾਕੀ ਬਹੁਤ ਬਹੁਤ ਸੋਹਣਾ ਪਿੰਡ ਹੈ ਇਹ ਪਿੰਡ ਧਲੇਵਾਂ। ਇਹ ਆ ਗਿਆ ਆਪਣਾ ਨੌਵੀਂ ਪਾਤਸ਼ਾਹੀ ਹੈ ਨਾ ਗੁਰਦੁਆਰਾ ਸਾਹਿਬ। ਇਹ ਵੀ ਦੇਖਣ ਵਾਲਾ ਗੁਰਦੁਆਰਾ, ਬਹੁਤ ਸੋਹਣਾ। ਬਸ ਪਹੁੰਚਣ ਵਾਲੇ ਆ ਕੁਝ ਕੁ ਮਿੰਟਾਂ ਵਿੱਚ ਅਸੀਂ ਧਲੇਵਾਂ ਦੀ ਥੇਹ ਤੇ। ਕਿਹੜੀ ਸੱਭਿਅਤਾ ਹੋਈ? ਸਿੱਧੂ ਘਾਟੀ ਦੀ, ਸਿੱਧੂ ਘਾਟੀ ਦੀ ਸੱਭਿਅਤਾ।
ਸਿੰਧੂ ਘਾਟੀ ਦੇ ਤਾਂ।
ਇਹ ਪਲੇ ਗਰਾਊਂਡ।
ਦੇਵ ਕਰਨ ਵਾਹ, ਇਹ ਤੈਨੂੰ ਤੇਰੇ ਕਲਾਸਮੇਟ ਮਿਲ ਗਿਆ ਤੇ ਮੰਦਾ ਕੋਈ ਤਾਂ ਬਜ਼ੁਰਗ ਜਿਹਾ ਲੱਗੂ।
ਹਾਂ ਬਾਈ। ਕਿਆ?
ਆ ਆ ਆ ਸਾਡੇ ਜਵਾਨ ਜਿਹੜੇ ਬਾਪੂ ਜੀ ਬੜੇ ਜਿਹੜੇ ਹੋਏ ਦਾੜੀਆਂ ਚਿੱਟੀਆਂ।
ਹਾਂ ਇਹ ਹਾਂ ਬਾਈ।
ਦੇਵਕਰਨ, ਤੈਨੂੰ ਇੱਕ ਗੱਲ ਆਖਾਂ ਮੈਂ?
ਹਾਂ ਹਾਂ,
ਚੱਲ ਮੈਂ ਬਾਅਦ ਚ ਤੈਨੂੰ ਬਿਜ਼ਨਸ ਦੀ ਗੱਲ ਦੱਸੂਗਾ।
ਬਿਜ਼ਨਸ ਦੀ ਬਾਈ ਗੱਲ ਇਹ ਹੈ ਕਿ ਮੇਰੇ ਮਿੱਤਰੋ, ਗੱਲ ਤਾਂ ਸੁਣੋ।
ਨਾ ਨਾ, ਪੈਸਾ ਪੂਸਾ ਨਹੀਂ ਲਾਉਣਾ ਤੂੰ, ਮੇਰੀ ਗੱਲ ਤਾਂ ਸੁਣ।
ਹਾਂ, ਕੀ ਹੈ?
ਉਹ ਤੂੰ ਐਤਵਾਰ ਨੂੰ ਟਾਈਮ ਕੱਢਿਆ ਕਰੀ ਮੇਰੇ ਨਾਲ ਤੇ ਬਿਜ਼ਨਸ ਦੀ ਗੱਲ ਦੱਸੂ ਤੈਨੂੰ ਮੈਂ, ਠੀਕ ਹੈ?
ਹਾਂ
ਕਿਉਂਕਿ ਮੈਂ ਵੀ ਹੁਣ ਭਰਾਵਾ ਜੇ ਤੁਸੀਂ ਪ੍ਰੋਫੈਸਰ ਹੋ, ਮੈਂ ਵੀ ਟੀਚਰ ਹਾਂ ਛੋਟਾ ਜਿਹਾ।
ਹਾਂ, ਚਲੋ ਵਧੀਆ ਆ। ਉਹ ਯਾਰ ਇਹ ਤਾਂ
ਹਾਂ
ਹਾਂ, ਵਧੀਆ ਗੱਲ ਆ।
ਨਾ, ਇਹ ਤਾਂ ਬਾਈ ਕਿੱਤੇ ਨੇ, ਠੀਕ ਹੈ।
ਹਾਂ
ਜਿਹੜੀ ਕਲਾ ਨਾ,
ਇਹ ਤਾਂ ਸਾਰੀ ਅਸੀਂ ਵੀ ਟੀਚਰ ਹੀ ਆ।
ਹਾਂ,
ਜਿਹੜੀ ਕਲਾ ਨਾ, ਕਲਾ ਉਹ ਤਾਂ ਰੱਬ ਵੱਲੋਂ ਹੁੰਦੀ ਹੈ, ਠੀਕ ਹੈ।
ਨਾ ਸਹੀ ਗੱਲ ਹੈ,
ਮਿਹਨਤ ਕਰਕੇ ਬੰਦਾ ਕਲਾ ਦੇ ਵਿੱਚ ਨਿਖਾਰ ਲਿਆ ਸਕਦਾ ਹੈਗਾ।
ਹੂੰ।
ਤੈਨੂੰ ਦੱਸੂਗਾ ਮੈਂ ਕਿਉਂਕਿ।
ਓਏ,
ਇੱਥੇ ਤਾਂ ਨਹੀਂ ਬੁੜਕਦਾ ਇਹ, ਇੱਕ ਬੁੜਕਦਾ ਇੰਨਾ ਓਏ। ਰੁਪਿੰਦਰ, ਮੈਂ ਪਰਮਾਤਮਾ ਦਾ ਨਾਮ ਲੈ ਕੇ ਨਾ ਚੱਲ ਤਾਂ ਨਹੀਂ ਰਿਹਾ ਇਹ।
ਹਾਂਜੀ, ਨਾ ਨਾ, ਉਹ ਕੋਈ ਗੱਲ ਨਹੀਂ, ਤਾਂ ਆਪਾਂ ਆਵਾਜ਼ ਤਾਂ ਆਪਾਂ ਉਹ ਕਰ ਲਾਂਗੇ ਬੰਦ।
ਨਾ, ਮੈਂ ਆਪਾਂ ਕੋਈ ਸੀਕ੍ਰੇਟ ਗੱਲ ਕਰਨੀ ਹੈ, ਬੰਦ ਕਰ ਲੈ।
ਬੋਲੀ ਜਾ ਬੋਲੀ ਜਾ, ਸੀਕਰਟ ਕੋਈ ਕਰਾਂਗੇ ਆਪਾਂ, ਕੋਈ ਗੱਲ ਨਹੀਂ। ਆਹ ਬਰੋਟੇ ਆ ਨਾ ਧਲੇਵਾਂ ਦੇ,
ਇਹਦਾ ਤੀਆਂ ਲਾ ਦੇਣੀਆਂ।
ਆਏ ਹਾਏ ਕਿਆ ਬਾਤ ਹੈ ਯਾਰ। ਹੌਲੀ ਰੱਖ ਦੇਵ ਕਰਨ ਬਰੋਟਾ ਹਨਾ। ਇੱਥੇ ਸ਼ੂਟਿੰਗ ਕੀਤੀ ਸੀ ਗੁਰਜੀਤ ਸਿੰਘ ਓਏ ਬਾਰਿਸ਼ਾਂ ਦੀ, ਇੱਥੇ ਵੜਿਆ ਸੀ ਮੈਨੂੰ ਉੱਥੇ।
ਅੱਛਾ। ਅੱਛਾ,
ਉਹ ਇੰਜਣ ਚੱਲ ਰਿਹਾ ਉਹ।
ਦੇਖ ਲੈ ਯਾਰ ਹਨਾ।
ਹਾਂ ਵੀ ਹੈ।
ਆ ਜਦੋਂ ਮੈਂ ਆਉਂਦਾ ਸੀ ਆ ਪੰਜ ਸੱਤ ਘਰ ਸੀ ਓਏ।
ਹਾਂ, ਦੇਖ ਲੈ ਬਾਅਦ ਦੇ ਵਿਕਾਸ ਤਾਂ ਬਹੁਤ ਹੋ ਗਿਆ ਅਗਲੇ ਮਾਦਾ ਯਾਰ ਹਨਾ।
ਵਿਕਾਸ ਨਹੀਂ, ਆਬਾਦੀ ਵਧੀ ਹੈ,
ਆਬਾਦੀ ਨਹੀਂ ਵਧੀ,
ਵਿਕਾਸ ਤਾਂ 10% ਹੀ ਹੋਇਆ ਹੈ।
ਦੇਵਗਨ ਸਾਈਡ ਤੇ ਕਰੋ
ਲੋਕ ਛੋਟੇ ਘਰਾਂ ਚੋਂ ਵੱਡੇ ਘਰਾਂ ਚ ਆ ਗਏ।
ਜਿਹੜਾ ਤਾਂ ਨਵਾਂ ਪਾਈ ਜਾਂਦਾ ਉਹ ਤਾਂ ਵੱਡਾ ਹੈ।
ਭਰਾਵਾ।
ਬਾਕੀ ਬਾਈ
ਬਾਈ ਕੋਠੀਆਂ ਨੇ ਨਾ ਲੋਕਾਂ ਦੇ ਦਿਮਾਗ ਖਰਾਬ ਕਰਤੇ, ਪਿਆਰ ਘਟ ਗਏ ਯਾਰ।
ਆਹ ਗ੍ਰੇਡ ਦਿਖਾ
ਇਹ ਗ੍ਰੈਡ ਹੈ ਨਾ ਧਲੇਵਾਂ ਦਾ।
ਪਾਰਕ ਵਰਗਾ ਹੀ ਆ।
ਉਹਦਾ ਮਜ਼ਾ ਤਾਂ ਮੂਹਰੇ ਲਾ ਲੈ ਜਾਂ ਮਾਂਗਰ ਕਰ।
8 10 ਸਾਲ ਹੋ ਗਏ।
ਲੋ, ਹੁਣ ਅਸੀਂ ਐਂਟਰੀ ਕਰਨ ਲੱਗੇ ਹਾਂ ਧਲੇਵਾਂ ਵਾਲੀ ਥੇਹ ਤੇ। ਬਹੁਤ ਸੋਹਣਾ ਵਾਈਲਡ ਏਰੀਆ ਬਣਾਤਾ ਇਹਨਾਂ ਨੇ, ਹਨਾ। ਗ੍ਰੀਨਰੀ ਦੇਖੋ, ਸਾਹਮਣੇ ਨਜ਼ਰ ਆਉਂਦੀ ਹੈ। ਇੱਥੇ ਲੈ ਲਿਓ ਜਨਾਬ, ਬਾਕੀ ਤੁਹਾਨੂੰ ਪਤਾ ਹੀ ਹੈ।
ਇੱਥੋਂ ਅੱਗਿਓਂ
ਨਾ ਇੱਥੋਂ ਇੱਥੋਂ
ਇੱਥੋਂ ਐ ਜਾਂਦੀ ਕਿਤੇ ਉਧਰ ਉਧਰ ਜਾਂਦੇ ਆ।
ਨਾ ਨਾ ਇੱਥੋਂ ਹੈ, ਸੜਕ ਆਹੀ ਹੈ। ਲੋ, ਐਂਟਰੀ ਕਰ ਲਈ ਅਸੀਂ।
ਇਹ ਉਸ ਟਾਈਮ ਦਾ ਰਾਹ ਹੈ ਬਈ।
ਹਾਂਜੀ,
ਦੇਖ ਲੈ ਯਾਰ, ਜਦੋਂ ਇਹ ਬੱਸਦਾ ਹੋਊਗਾ ਇਹ ਸਭ ਤੋਂ ਸੋਹਣਾ ਲੱਗ ਆਹ ਰਾਹ ਹੋਊਗਾ ਇਹ।
ਦੇਖੀ ਇਹ ਤਾਂ ਗ੍ਰੀਨਰੀ ਬਹੁਤ ਤਕੜੀ ਹੈ।
ਸਰਕਾਰ ਦੇ ਅੰਡਰ ਆ ਗਿਆ ਨਾ
ਇਸ ਇਹ
ਹੋਰ ਹੋਰ
ਕਿਵੇਂ
ਇਹ ਸਰਕਾਰ ਦੇ ਅੰਡਰ ਆ ਗਿਆ ਨਾ ਇਹ।
ਇਹ ਸਰਕਾਰ ਦੇ ਅੰਡਰ ਇਹ ਡੇਰਾ ਹੈ ਇੱਥੇ ਬਣਿਆ ਹੋਇਆ ਇੱਕ ਬਹੁਤ ਤਕੜਾ।
ਹਾਂ, ਹੋਰ ਹੋਰ ਸਰਕਾਰ ਦੇ ਅੰਡਰ ਤਾਂ ਹੈਗਾ।
ਉਹ ਸਾਹਮਣੇ
ਹਾਂ, ਲੈ ਇੱਥੇ ਹੀ ਰੋਕਦੀ ਓਏ ਨਾ, ਵੈਸੇ ਮੈਨੂੰ ਤਾਂ ਰੋਕਦੀ, ਅੱਗੇ ਚੱਲਾਂਗੇ। ਚਲੋ ਚਲੋ, ਬਰੋਟਾ ਦੇਖ ਘੈਂਟ।
ਇਹ ਵੀ ਉਸ ਟਾਈਮ ਦੀ ਹੋਊਗਾ।
ਵਾਹ ਯਾਰ, ਕੀ ਬਾਤ ਹੈ,
ਇਹ ਸਕੂਟੀ ਚਾੜ ਲੈਂਦਾ ਇਹਦੇ ਤੇ ਤੂੰ।
ਬਹੁਤ ਸੋਹਣਾ ਬਣਾਇਆ ਹੋਇਆ।
ਮੈਨੂੰ ਫੜ ਦੋ, ਮੈਨੂੰ ਫੜ ਦੋ, ਮੈਨੂੰ ਫੜ ਦੋ, ਮੈਨੂੰ ਫੜ ਦੋ ਯਾਰ।
ਧਿਆਨ ਨਾਲ ਭਰਾਵਾ, ਕਿਤੇ ਪਿੱਛੇ ਲਾ ਦੇ ਮੈਨੂੰ। ਆਏ ਹਾਏ ਹਾਏ,
ਬੁਲਟ ਤਾਂ ਆਹੀ ਦਾ ਫਾਇਦਾ,
ਇਹ ਹੈ,
ਧੱਕੇ ਨਾਲ ਹੀ ਇਹ ਵੱਡਾ ਗੁਰਦੁਆਰਾ ਬਣਾਤਾ ਨਾ ਯਾਰ।
ਅਸੀਂ ਪਹੁੰਚ ਚੁੱਕੇ ਹਾਂ ਥੇ ਤੇ।
ਉਹ ਡੇਰਾ ਬਣ ਗਿਆ ਹੁਣ ਵੱਡਾ
ਹਾਂ, ਡੇਰਾ ਇੱਥੇ ਹੀ ਲਾ ਦੇ ਸ਼ਾਇਦ ਡੇਰੇ ਤੋਂ ਆਪਾਂ ਨੇ।
ਨਾ ਉਸ ਟਾਈਮ ਦੇ।
ਬਸ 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 ਬਸ, ਇੱਥੇ ਲਾ, ਇੱਥੇ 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 ਲਾ, ਇੱਥੇ ਇੱਕ। ਹਾਂ, ਪਹੁੰਚ ਚੁੱਕੇ ਹਾਂ।
ਸਾਈਡ ਬਣੀ ਸੀ ਉਹ ਕਿੱਥੇ ਆ ਬਈ?
ਬਾਬਾ ਜੀ ਹੋਣਗੇ ਇੱਥੇ ਯਾਰ।
ਇਹਦਾ ਉਹੀ ਬਣਾ।
ਪਹੁੰਚ ਚੁੱਕੇ ਹਾਂ ਅਸੀਂ ਧਲੇਵਾਂ ਵਾਲੀ ਇੱਥੇ ਤੇ। ਇੱਥੇ ਬਾਬਾ ਜੀ ਦਾ ਡੇਰਾ ਬਣਿਆ ਹੋਇਆ। ਮੱਥਾ ਟੇਕਿਆ ਉਹਦੇ ਲੱਗਿਆ। ਬਾਈ ਜੀ, ਡੇਰੇ ਦਾ ਨਾਮ ਕੀ ਹੈ? ਡੇਰੇ ਦਾ ਨਾਮ ਕੀ ਹੈ? ਅੰਗੜਦਾਸ ਜੀ। ਅੱਛਾ ਜੀ, ਡੇਰਾ ਬਾਬਾ ਅੰਗੜਦਾਸ ਜੀ, ਧਲੇਵਾਂ ਪਿੰਡ, ਥੇ ਦੇ ਉੱਪਰ। ਬਾਕੀ ਗ੍ਰੀਨਰੀ ਬਹੁਤ ਹੈ ਇੱਥੇ। ਬਾਬਾ ਜੀ ਦੇ ਦਰਸ਼ਨ ਕਰਾਉਣਾ ਤੁਹਾਨੂੰ, ਜੋ ਇਸ ਸੰਸਥਾ ਨੂੰ ਸਾਂਭਦੇ ਨੇ, ਮਤਲਬ ਇਸ ਡੇਰੇ ਨੂੰ।
ਮਹਾਰਾਜ ਬਾਬਾ ਜੀ, ਹਾਂਜੀ, ਇਹ ਬਾਬਾ ਜੀ ਨੇ ਆਪਣੇ। ਬਾਕੀ ਤੁਹਾਨੂੰ ਦੋਸਤੋ ਪਤਾ ਹੋਊਗਾ ਵੀ ਇੱਕ ਸੱਭਿਅਤਾ, ਸਿੱਧੂ ਸੱਭਿਅਤਾ ਬਾਰੇ ਸੁਣਿਆ ਹੋਵੇਗਾ। ਦੇਵਕਰਨ ਜੀ, ਸਿੱਧੂ ਸੱਭਿਅਤਾ ਬਾਰੇ ਦੱਸੋਗੇ ਕੁਛ?
ਸਿੰਧੂ ਘਾਟੀ ਦੀ ਸੱਭਿਅਤਾ ਜਿਹੜੀ, ਹਾਂ, ਸਿੰਧੂ ਘਾਟੀ ਦੀ ਜਿਹੜੀ ਸੱਭਿਅਤਾ ਹੈ ਜੀ, ਉਹ ਭਾਰਤ ਦੇ ਵਿੱਚ ਜਿਹੜੇ ਹੈਗੇ ਉੱਤਰੀ ਭਾਰਤ ਦੇ ਵਿੱਚ ਕਾਫੀ ਥਾਵਾਂ 'ਤੇ ਉਹਨਾਂ ਦੇ ਅਵਸ਼ੇਸ਼ ਮਿਲੇ ਨੇ।
ਸਿੰਧੂ, ਸੌਰੀ, ਸਿੰਧੂ ਘਾਟੀ ਹੈ ਨਾ। ਠੀਕ ਹੈ ਜੀ।
ਅਤੇ ਖਾਸ ਕਰਕੇ ਇਹ ਜਿਹੜੀ ਸਿੰਧੂ ਨਦੀ ਸੀ ਅਤੇ ਉਹਦੀਆਂ ਹੋਰ ਟ੍ਰਿਬਿਊਟਰੀ ਨਦੀਆਂ ਨੇ, ਜਿਵੇਂ ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ, ਸਿੰਧ, ਉਹਨਾਂ ਦੇ ਆਸ ਪਾਸ ਜ਼ਿਆਦਾ ਮਿਲੀਆਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਵੈਸੇ ਇਹ ਅੱਜ ਕੱਲ੍ਹ ਦੇ ਜਿਹੜੇ ਪਾਕਿਸਤਾਨ ਦੇ ਵਿੱਚ ਹੈ ਮੋਹਿਨਜੋਦੜੋ, ਹੜੱਪਾ, ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਰੋਪੜ, ਸੰਘੋਲ, ਠੀਕ ਹੈ, ਅਤੇ ਉਸ ਤੋਂ ਇਲਾਵਾ ਗੁਜਰਾਤ ਦੇ ਵਿੱਚ ਧੋਲਾਵੀਰਾ, ਲੋਥਲ, ਰਾਜਸਥਾਨ ਦੇ ਵਿੱਚ ਕਾਲੀ ਬੰਗਾ, ਅਤੇ <clears throat> ਸਭ ਤੋਂ ਵੱਡੀ ਜਿਹੜੀ ਇਹਦੀ ਸਾਈਟ ਮਿਲੀ ਹੈ ਉਹ ਹਰਿਆਣਾ ਦੇ ਵਿੱਚ ਮਿਲੀ ਹੈ, ਰਾਖੀਗੜ੍ਹੀ।
ਰੋਪੜ। ਹਾਂਜੀ, ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ, ਰਾਖੀ ਗੜੀ।
ਰਾਖੀਗੜ੍ਹੀ। ਇਸ ਤੋਂ ਇਲਾਵਾ ਬਣਿਆ ਵਾਲੇ ਦੇ ਵਿੱਚ ਵੀ ਹੈ, ਪਰ ਰਾਖੀਗੜ੍ਹੀ ਸਭ ਤੋਂ ਵੱਡੀ ਸਾਈਟ ਹੈ।
ਹੁਣ ਆਪਾਂ ਇੱਥੇ ਧਲੇਵਾਂ ਦੀ ਥੇਹ ਤੇ ਇੱਥੇ ਵੀ ਮੈਂ ਸੁਣਿਆ ਮਿਲੇ ਹੈ ਨਾ।
ਇਹ ਵੀ ਜਿਹੜੀ ਹੈਗੀ ਸਾਈਟ ਇਸ ਹੜੱਪਾ ਸੱਭਿਅਤਾ ਦੇ ਨਾਲ ਹੀ ਸੰਬੰਧਿਤ ਹੈ, ਸਿੰਧੂ ਘਾਟੀ ਸੱਭਿਅਤਾ ਦੇ ਨਾਲ ਸੰਬੰਧਿਤ ਹੈ।
ਅੱਛਾ ਜੀ। ਹੂੰ
ਇਹਦੇ ਵਿੱਚ ਵੀ ਜਿਹੜਾ ਹੈਗਾ 2000 2001 ਦੇ ਕਰੀਬ ਖੁਦਾਈ ਚੱਲੀ ਸੀ ਪੰਜਾਬ ਸਰਕਾਰ, ਭਾਰਤ ਸਰਕਾਰ ਵੱਲੋਂ।
ਹੂੰ, ਹਾਂਜੀ ਹਾਂਜੀ,
ਉਹਨਾਂ ਨੇ ਕਈ ਇੱਥੇ ਜਿਹੜੇ ਅਵਸ਼ੇਸ਼ ਨੇ ਉਹ ਪ੍ਰਾਪਤ ਕੀਤੇ ਸੀਗੇ, ਅਤੇ ਉਹਨਾਂ ਦੇ ਵਿੱਚ ਜਿਹੜੇ ਅਸੀਂ ਕੁਛ ਦੇਖ ਰਹੇ ਹਾਂ, ਉਹਨਾਂ ਜ਼ਿਆਦਾਤਰ ਹਿੱਸੇ ਉਹ ਲੈ ਗਏ ਨੇ, ਕੁਝ ਕੁ ਹਿੱਸੇ ਸਾਡੇ ਕੋਲ ਜਿਹੜੇ ਇੱਥੇ ਪਏ ਨੇ, ਕਿਉਂਕਿ ਭਾਰਤ ਸਰਕਾਰ ਜਿੱਦਾਂ ਜਿਹੜਾ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਹੈ, ਉਹ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਆਪ ਲਿਜਾ ਕੇ ਉਹ ਸੰਭਾਲ ਉਹਨਾਂ ਦੀ ਕਰਦਾ ਹੈ, ਪਰ ਫਿਰ ਵੀ ਕੁਛ ਕੁ ਚੀਜ਼ਾਂ ਸਾਡੇ ਕੋਲ ਇੱਥੇ ਪਈਆਂ ਨੇ, ਜਿਹੜੀ ਜਦੋਂ ਕਿ ਚੱਕੀ ਇਹ ਬਾਅਦ ਦੀ ਹੈ, ਚੱਕੀ ਬਾਅਦ ਦੀ ਹੈ, ਅਤੇ ਸ਼ਾਇਦ ਉਹ ਜਿਹੜਾ ਪੱਥਰ ਹੈ ਉਹ ਉਸ ਸਮੇਂ ਦਾ ਹੈ।
ਅੱਛਾ ਜੀ, ਠੀਕ ਹੈ ਜੀ। ਹਾਂਜੀ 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 ਹਾਂਜੀ। ਇਹ ਚੱਕੀ ਬਾਅਦ ਦੀ ਹੈ ਜੀ, ਉਹ ਸਮੇਂ ਦਾ ਜੀ।
ਹਾਂ, ਅਤੇ ਬਾਕੀ ਜਿਹੜਾ ਹੈਗਾ ਹੋਰ ਇਹ ਜਿਹੜੀ ਜਗ੍ਹਾ ਹੈ ਉਹ ਸਾਰੀ ਸਾਰੀ ਹੜੱਪਾ ਸੱਭਿਅਤਾ ਦੇ ਨਾਲ, ਸਿੰਧ ਘਾਟੀ ਸੱਭਿਅਤਾ ਦੇ ਨਾਲ ਹੁਣ ਕਿਤਾਬਾਂ ਦੇ ਵਿੱਚ ਵੀ ਦਰਜ ਹੈ, ਕਿਉਂਕਿ ਮੈਂ ਹੁਣ ਇਤਿਹਾਸ ਦਾ ਪ੍ਰੋਫੈਸਰ ਹਾਂ।
ਕਿਆ ਬਾਤ। ਹਾਂਜੀ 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 ਹਾਂਜੀ,
ਇਸ ਦਾ ਜ਼ਿਕਰ ਜਿਹੜਾ ਹੈ ਹੁਣ ਕਿਤਾਬਾਂ ਦੇ ਵਿੱਚ ਵੀ ਆਉਂਦਾ ਹੈ।
ਧਲੇਵਾਂ ਦਾ।
ਦਲੇਵਾਂ ਦੇ ਵਿੱਚ ਇਸ ਜਗ੍ਹਾ ਦਾ ਜਿਹੜਾ ਜ਼ਿਕਰ ਆਉਂਦਾ ਹੈਗਾ ਵੀ ਇਸ ਜਗ੍ਹਾ 'ਤੇ ਵੀ ਜਿਹੜੀ ਹੈਗੀ ਹੈ ਸਾਨੂੰ ਖੁਦਾਈ ਦੇ ਦੌਰਾਨ ਪੁਰਾਣੀਆਂ ਚੀਜ਼ਾਂ ਮਿਲੀਆਂ ਨੇ, ਅਤੇ ਸਾਡੇ ਲਈ ਬਹੁਤ ਗਰਵ ਦੀ ਗੱਲ ਹੈ ਕਿ ਵੀ ਅਸੀਂ ਇੱਥੇ ਉਹ ਜਗ੍ਹਾ ਨਾਲ ਸੰਬੰਧਿਤ ਹਾਂ ਜਿਹੜੀ ਹਜ਼ਾਰਾਂ ਸਾਲਾਂ ਤੋਂ ਜਿਹੜੀ ਇਹ ਵਸੋਂਯੋਗ ਰਹੀ ਹੈ।
ਹੂੰ ਹੂੰ ਹੂੰ, ਹਾਂਜੀ ਹਾਂਜੀ, ਕਿਆ ਬਾਤ ਹੈ। ਹੂੰ, ਕਿਆ ਬਾਤ। ਬਾਕੀ ਹੋਰ ਇੱਕ ਇਹ ਡੇਰਾ ਹੈ ਬਾਬਾ ਅੰਗੜ ਦਾਸ ਜੀ ਦਾ।
ਹਾਂਜੀ।
ਅਸੀਂ ਬਾਬਾ ਜੀ ਹੈ ਨਾ ਬਾਈ ਜੀ? ਹਾਂ ਹਾਂਜੀ। ਇਹ ਤੁਸੀਂ ਧਲੇਵਾਂ ਦੇ ਵਸਨੀਕ ਹੋ ਜੀ?
ਹਾਂਜੀ ਹਾਂਜੀ।
ਹਾਂਜੀ। ਬਾਈ ਜੀ, ਇਸ ਡੇਰੇ ਬਾਰੇ ਕੁਛ ਚਾਨਣਾ ਪਾਉਂਗੇ? ਕੋਈ ਇਤਿਹਾਸਕ ਕਿਵੇਂ ਇਹ ਡੇਰਾ ਕਿਵੇਂ ਇੱਥੇ ਥੇਹ ਦੇ ਉੱਪਰ ਕਿਵੇਂ ਬਿਰਾਜਮਾਨ ਨੇ, ਦੱਸੋਗੇ ਇਹ ਚੀਜ਼ ਬਾਰੇ?
ਇਹ ਤਾਂ ਬਹੁਤ ਪੁਰਾਣੀ ਗੱਲ ਹੈ ਜੀ, ਸਾਡੇ ਸੁਰਤ ਤੋਂ ਪਹਿਲਾਂ ਦੀ ਹੈ।
ਅੱਛਾ ਬਾਈ ਜੀ। ਹਾਂਜੀ ਹਾਂਜੀ
ਉਹ ਹਜ਼ਾਰਾਂ ਸਾਲ ਹੀ ਹੋ ਗਏ ਹੋਣਗੇ ਇਸ ਨੂੰ।
ਅੱਛਾ।
ਇੱਥੇ ਊਂ ਮਤਲਬ ਸਾਨੂੰ ਇੰਨਾ ਹੀ ਪਤਾ ਵੀ ਮਤਲਬ ਪੁਰਾਣੇ ਬਜ਼ੁਰਗਾਂ ਸੁਣਦੇ ਹਾਂ ਵੀ ਇੱਥੇ ਬਾਬਾ ਅੰਗਦ ਦਾਸ ਜੀ ਰਹਿੰਦੇ ਹੁੰਦੇ ਸੀਗੇ ਅਤੇ ਉਹਨਾਂ ਇੱਥੇ ਤਪੱਸਿਆ ਵੀ ਕੀਤੀ ਹੈ, ਸ਼ਕਤੀ ਵਾਲੀ ਸੀਗੀ ਉਹ।
ਅੱਛਾ ਬਾਈ ਜੀ। ਹਾਂਜੀ ਹਾਂਜੀ ਬਾਈ ਜੀ। ਠੀਕ ਹੈ ਜੀ। ਅੱਛਾ ਜੀ।
ਅਤੇ ਬਜ਼ੁਰਗਾਂ ਨੂੰ ਪਤਾ ਲੱਗਿਆ ਹੈਗਾ ਵੀ ਮਤਲਬ ਜਦੋਂ ਇਹਨਾਂ ਨੇ ਇਹ ਕਿਹਾ ਸੀਗਾ ਵੀ ਜਦੋਂ ਮਤਲਬ ਅਸੀਂ ਬਈ ਕਿਤੇ ਵੀ ਜਾਏ, ਕਿੰਨੀ ਦੂਰ ਜਾਈਏ, ਜਦੋਂ ਅਸੀਂ ਮਤਲਬ ਸਰੀਰ ਛੱਡਾਂਗੇ ਤਾਂ ਇੱਥੇ ਆ ਬੋਹੜ ਹੁੰਦਾ ਸੀ ਇੱਥੇ ਇੱਕ, ਵੀ ਉਹਦੇ ਥੱਲੇ ਮਤਲਬ ਅਸੀਂ ਆਪਦੀ ਮ੍ਰਿਤੂ ਵੀ ਦੇਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ, ਇੱਕ ਮੈਂ ਬਾਈ ਜੀ ਹੋਰ ਸੁਣੀ ਇੱਥੇ ਕਹਿੰਦੇ ਗੰਗਾ ਵੀ ਆਈ ਹੋਈ ਹੈ, ਗੰਗਾ ਨਦੀ।
ਉਹ ਜੀ ਬਜ਼ੁਰਗਾਂ ਤੋਂ ਸੁਣੀ ਹੋਈ ਹੈ ਮੇਰੀ ਵੀ ਗੱਲ, ਦੇਖੀ ਤਾਂ ਹੈ ਨਹੀਂ।
ਹਾਂਜੀ ਹਾਂਜੀ, ਹੈ ਨਾ ਉੱਥੇ।
ਜਿਹੜੀ ਇੱਧਰ ਥੱਲੜੇ ਪਾਸੇ ਹੈਗਾ, ਇੱਥੇ ਦੀ ਪਹਿਲਾਂ ਜੀ ਇਹ ਪਾਣੀ ਹੁੰਦਾ ਸੀਗਾ ਇੱਥੇ ਨਿਮਾਣ 'ਚ।
ਹਾਂ। ਹਾਂਜੀ ਬਾਈ। ਅੱਛਾ ਜੀ।
ਬਜ਼ੁਰਗ ਕਹਿੰਦੇ ਹੁੰਦੇ ਇੱਥੇ ਗੰਗਾ ਗਦੌਰੀ ਲੰਘਦੀ ਹੁੰਦੀ ਸੀ, ਐਂ ਐਂ ਗੱਲਾਂ ਕਰਦੇ ਸੀ।
ਹਾਂਜੀ, ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ ਹਨਾ ਇੱਥੇ।
ਸੁੱਖਾਂ ਹੁੰਦੀਆਂ ਨੇ ਜੀ।
ਹਾਂਜੀ ਬਾਈ।
ਬਾਕੀ ਜਿਵੇਂ ਹੁਣ ਕਿਸੇ ਖੁਰਕ ਹੋ ਗਈ, ਅਲਰਜੀ, ਤਾਂ ਮਤਲਬ ਉਹ ਇੱਥੇ ਨਹਾ ਜੇ ਤਾਂ ਉਹ ਠੀਕ ਹੋ ਜਾਂਦਾ, ਆਰਾਮ ਆ ਜਾਂਦਾ ਸੀਗਾ ਜੀ।
ਅਲਰਜੀ ਹਾਂ ਵਗੈਰਾ ਜਾਂ ਕੋਈ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬੜੀ ਇੰਟਰਸਟਿੰਗ ਚੀਜ਼ ਹੈ ਨਾ ਧਲੇਵਾਂ ਦੇ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹੋਰ ਧਲੇਵਾਂ ਪਿੰਡ ਕਾਫੀ ਡਿਵੈਲਪ ਹੋ ਚੁੱਕਿਆ ਨਾ ਬਾਈ।
ਹਾਂਜੀ, ਬਹੁਤ ਵਧੀਆ ਪਿੰਡ ਹੈ ਜੀ, ਤਰੱਕੀ ਦਾ ਪਿੰਡ ਹੈ, ਬਹੁਤ ਵਧੀਆ ਸੂਝਵਾਨ ਬੰਦੇ ਨੇ ਧਲੇਵਾਂ ਵਿੱਚ, ਸਿਆਣੇ ਨੇ, ਸਮਝਦਾਰ।
ਹਾਂ ਹਾਂ। ਹਾਂਜੀ। ਹਾਂਜੀ ਬਾਈ। ਹਾਂਜੀ ਬਾਈ। ਤੇ ਬਾਈ ਮੈਂ ਦੇਖਿਆ ਪਹਿਲਾਂ ਜਦੋਂ ਕਾਫੀ ਟਾਈਮ ਪਹਿਲਾਂ ਆਇਆ ਸੀ ਇੱਥੇ ਟਿੱਬਾ ਸੀ, ਤੇ ਹੁਣ ਮੈਂ ਦੇਖਿਆ ਬਹੁਤ ਗਰੀਨਰੀ, ਦਰਖਤ ਵਗੈਰਾ ਲਾਏ ਗਏ ਨੇ। ਇਹ ਕਿਹੜੀ ਸੰਸਥਾ ਵੱਲੋਂ ਲਾਏ ਗਏ ਨੇ ਵੀ ਇਹ ਦੱਸੋਗੇ, ਇਹ ਜਿਹੜੀ ਕਾਫੀ ਜੰਗਲ ਟਾਈਪ ਨਾ ਦਰਸ਼ਕਾਂ ਨੂੰ?
ਆਹ ਦਰਖਤ ਨੇ ਜੀ,
ਹਾਂਜੀ ਹਾਂਜੀ, ਕਿਉਂਕਿ ਇਹ ਮੈਂ ਸੁਣਿਆ ਇੱਕ ਕਲੱਬ ਹੈ, ਇੱਕੋ ਕਲੱਬ ਬਣਿਆ ਕੋਈ।
ਇਹ ਪਿੰਡ ਧਲੇਵਾਂ ਦਾ ਹੀ ਹੈ ਜੀ, ਕਲੱਬ ਬਣਿਆ ਹੋਇਆ ਹੈਗਾ ਇੱਥੇ, ਕਮੇਟੀ, ਮਤਲਬ ਕਮੇਟੀ ਨਹੀਂ, ਕਲੱਬ ਹੀ ਹੈਗਾ ਜੀ ਇੱਕ।
ਅੱਛਾ। ਅੱਛਾ ਜੀ। ਹਾਂਜੀ ਹਾਂਜੀ ਬਾਈ ਹਾਂ।
ਇਹ ਉਹਨਾਂ ਵੱਲੋਂ ਮਤਲਬ ਸੇਵਾ ਕਰੀ ਜਾਂਦੀ ਹੈ ਜੀ ਸਾਰੀ।
ਕਿਆ ਬਾਤ ਹੈ ਬਾਈ। ਅੱਛਾ, ਬਹੁਤ ਵਧੀਆ ਲੱਗਿਆ।
ਪ੍ਰਧਾਨ ਮਿਲਾ, ਪ੍ਰਧਾਨ ਨੇਗੇ, ਉਹਨਾਂ ਦਾ ਨਾਮ ਜਮੀਰ ਸਿੰਘ ਹੈ।
ਅੱਛਾ ਬਾਈ, ਅੱਛਾ ਜੀ।
ਹਾਂ, ਬਾਕੀ ਹੋਰ ਨੇ ਪਤਵੰਤੇ ਸੱਜਣ ਉਹਨਾਂ ਨਾਲ ਸੇਵਾ ਕਰਨ ਵਾਲੇ, ਉਹਨਾਂ ਵੱਲੋਂ ਮਤਲਬ ਇਹ ਸੇਵਾ ਕਰੀ ਜਾਂਦੀ ਹੈ।
ਠੀਕ ਹੈ ਬਾਈ। ਹੂੰ ਹੂੰ ਹੂੰ। ਬਾਈ ਬਹੁਤ ਜੀਅ ਲੱਗ ਰਿਹਾ ਯਾਰ ਹਨਾ, ਬਹੁਤ ਵਧੀਆ ਚੀਜ਼ ਹੈ।
ਹਾਂਜੀ, ਇਹ ਤਾਂ ਬਹੁਤ ਲਾਈ ਪੁਰਾਣੇ ਗੱਲਾਂ ਚੀਜ਼ਾਂ ਦੇਖ ਕੇ ਜੀ।
ਹਾਂ ਹਾਂ, ਹਾਂਜੀ ਬਾਈ ਹਾਂ। ਹਾਂਜੀ, ਹੋਰ ਬਾਈ ਧਲੇਵਾਂ ਬਾਰੇ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਧਲੇਵਾਂ ਜੀ ਬਹੁਤ ਵਧੀਆ ਸਿਆਣਾ ਪਿੰਡ ਹੈ ਜੀ।
ਅੱਛਾ ਜੀ, ਹੋਰ ਸਰਪੰਚ ਵਗੈਰਾ ਵਧੀਆ?
ਹਾਂ, ਬਹੁਤ ਵਧੀਆ ਨੇ ਜੀ ਸਾਰੇ ਨਗਰ, ਵਧੀਆ ਵਧੀਆ।
ਹਾਂ, ਠੀਕ ਹੈ ਬਾਈ।
ਪਹਿਲਾਂ ਵੀ ਦੱਸ ਕੇ ਹਟੇ, ਬਹੁਤ ਵਧੀਆ ਵਧੀਆ ਸੂਝਵਾਨ ਬੰਦੇ ਨੇ ਜੀ ਇਸ ਪਿੰਡ ਵਿੱਚ।
ਹਾਂਜੀ ਬਾਈ ਹਾਂ, ਹਾਂਜੀ।
ਪਹਿਲਾਂ ਹੋਏ ਵੀ ਨੇ ਸਰਦਾਰ ਸੁਖਦੇਵ ਸਿੰਘ ਚੇਅਰਮੈਨ, ਅਤੇ ਹੋਰ ਵੀ ਨੇ, ਭੂਰਾ ਸਿੰਘ ਜੀ ਸੀਗੇ, ਬਹੁਤ ਵਧੀਆ ਸੀਗੇ, ਮਤਲਬ ਉਹ ਇਨਸਾਨ ਬਹੁਤ ਵਧੀਆ ਚੱਲਦੀ ਸੀ ਉਹਨਾਂ ਦੇ ਪਿੰਡਾਂ ਬਾਹਰ।
ਅੱਛਾ ਬਾਈ ਜੀ। ਹਾਂਜੀ ਬਾਈ। ਹੂੰ ਹੂੰ। ਬਾਕੀ ਲੀਡਰਾਂ ਦਾ ਪਿੰਡ ਵੀ ਰਿਹਾ ਬਾਈ ਤੁਹਾਡਾ ਨਾ ਇਹ?
ਹਾਂਜੀ ਹਾਂਜੀ, ਇਹ ਲੀਡਰਾਂ ਦਾ ਪਿੰਡ ਹੀ ਹੈ ਜੀ ਪੂਰਾ ਵਧੀਆ।
ਹਾਂਜੀ ਹਾਂਜੀ, ਕਾਫੀ ਪੁਰਾਣੇ ਖੁੰਡ ਕਹਿ ਸਕਦੇ ਹਾਂ ਨਾ ਇੱਥੋਂ ਦੇ।
ਹਾਂਜੀ, ਮੰਨੇ ਪਰਮੰਨੇ ਸੀ ਜੀ।
ਹਾਂ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਸ਼ੁਕਰੀਆ।
ਹਾਂਜੀ,
ਅਸੀਂ ਬਾਈ ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਨਹੀਂ, ਬਹੁਤ ਵਧੀਆ। ਇੱਥੇ ਬਾਬਾ ਅੰਗੜ ਦਾਸ ਜੀ ਤੇ ਘੱਟੋ ਘੱਟ 80,000 ਦਰਖਤ ਲਗਾਏ ਹੋਏ ਐਤਕੀ।
ਉਹ ਕਿਆ ਬਾਤ ਹੈ ਬਾਈ, ਹੈ ਨਾ।
ਹਾਂਜੀ ਹਾਂ, ਮਤਲਬ ਪੂਰੇ ਆਲ ਪੰਜਾਬ ਦੇ ਵਿੱਚ ਇੰਨਾ ਕਿਤੇ ਨਹੀਂ ਲੱਗੇ ਜਿੱਥੇ ਐਤਕੀ ਲੱਗੇ ਹੋਏ।
ਅੱਛਾ ਬਾਈ, ਪਹਿਲਾਂ 60 ਤੋਂ ਪਹਿਲਾਂ ਵੀ ਕੋਈ ਆਇਆ ਸ਼ੂਟ ਕਰਨ ਬਾਈ ਇੱਥੇ ਪਹਿਲਾਂ?
ਹਾਂਜੀ, ਪਹਿਲਾਂ ਆਇਆ, ਬਹੁਤ ਜਣੇ ਆਇਆ। ਹਾਂਜੀ ਹਾਂ, ਹਾਂਜੀ ਹਾਂ।
ਅੱਛਾ ਹਾਂਜੀ, ਕਿਉਂਕਿ ਅਸੀਂ ਵੀ ਇੱਕ ਨਾ ਕਲਿੱਪ ਦੇਖ ਕੇ ਆਏ ਸੀ ਬਾਈ, ਪਰ ਹਜੇ ਚਲੋ ਅੱਜ ਲੇਟ ਹੋ ਗਏ, ਫੇਰ ਆਵਾਂਗੇ ਕਦੋਂ ਪ੍ਰੋਪਰ ਕੈਮਰੇ ਵਗੈਰਾ ਲੈ ਕੇ।
ਠੀਕ ਹੈ ਜੀ, ਠੀਕ ਹੈ।
ਠੀਕ
ਨਹੀਂ, ਪੂਰੀ ਹਰਿਆਲੀ ਹੁਣ ਆਲੇ ਦੁਆਲੇ ਪਿੰਡ ਨੂੰ ਵੀ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਜੀ।
ਹਾਂ ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ, ਸ਼ੁਕਰੀਆ ਬਾਈ।
ਹਾਂਜੀ ਹਾਂ।
ਠੀਕ ਹੈ, ਧੰਨਵਾਦ,
ਹਾਂ, ਧਲੇਵਾਂ ਬਾਰੇ ਜਾਣਕਾਰੀ ਦਿੱਤੀ, thank you ਬਾਈ ਜੀ।
thank you.
ਹਾਂ ਲਓ ਵੀ ਦੋਸਤੋ, ਹੁਣ ਅਸੀਂ ਗਰੀਨਰੀ ਜਿਹੜੇ ਬਾਈ ਨੇ ਗੱਲ ਕੀਤੀ 80,000 ਦਰਖਤ ਲਾਇਆ, ਉਹਦੇ ਬਾਰੇ ਬਾਈ ਚੱਲੀਏ ਆਪਾਂ ਫਿਰ ਦੇਵਕਰਨ ਜੀ, ਆ ਜਾਓ ਇੱਧਰ ਆ ਜਾਓ।
ਰਾਹ ਕਿੱਧਰ ਦੀ ਹੈ?
ਹਾਂਜੀ,
ਦੇਖ ਲਓ 80,000 ਆਹ ਹੁੰਦੀ ਹੈ ਲੋਕ ਸੇਵਾ ਦੀ ਭਾਵਨਾ, ਹੈ ਨਾ?
ਆ ਜਾਓ। ਹਾਂ, 80 ਇੱਥੇ ਲੋਕਾਂ 'ਚ ਨਾ ਇੱਕ ਹੈ, ਪਿੰਡਾਂ 'ਚ ਦੇਖਿਆ ਜਾਵੇ, ਆਪਣੇ ਕੁਝ ਸ਼ਹਿਰਾਂ ਦੇ ਵਿੱਚ ਲੋਕ ਪੈਰ ਪਛਾਂ ਖਿੱਚਦੇ ਨੇ, ਹਨਾ।
ਚੁੱਪ ਚਪੀਤੇ ਲੋਕਾਂ ਨੇ 80,000 ਦਰਖਤ ਲਾਤੇ।
ਹਾਂ,
ਦੇਖ ਲੈ ਆਪਣੀਆਂ ਉਹਨਾਂ ਦੇ ਬਾਪ ਦੇ ਜ਼ਮੀਨ ਤੇ ਕਬਜ਼ਾ ਕਰੀ ਜਾਂਦੇ ਨੇ, ਕਿਹੜੀ ਲੋਕ ਦੇਖ ਲੈ ਇੰਨੇ ਦਰਖਤ ਲਾਉਂਦੇ ਨੇ, ਹੈ ਨਾ? ਫਰਕ ਹੈ।
ਬਾਕੀ ਪਿੰਡਾਂ 'ਚ ਬਹੁਤ ਫਰਕ ਹੈ ਯਾਰ। ਆਪਣੇ ਤਾਂ ਲੈ ਪੰਚਾਇਤੀ ਜ਼ਮੀਨਾਂ ਦੇ ਵਿੱਚ ਲੋਕਾਂ ਨੇ ਕਬਜ਼ੇ ਕਰ ਰੱਖੇ ਨੇ।
ਹਾਂ,
ਆਹ ਦੇਖ ਤੂੰ ਕਿੰਨਾ ਸੋਹਣਾ ਬਣਾਇਆ ਤੇ ਸਿਸਟਮ ਸਾਰਾ।
ਆਹ ਸੀ ਗੇਟ, ਆਹ ਸੀ ਗੇਟ।
ਆਹ ਸੀ ਇੱਧਰ ਵੀ ਹੈ, ਉਹ ਇੱਧਰ ਆਓ, ਇੱਧਰ ਇੱਧਰ ਤੁਹਾਨੂੰ ਮੈਂ ਦਿਖਾਉਣਾ ਯਾਰ।
ਉਹ ਤਾਂ ਆ ਇੱਧਰ ਵੀ ਹੈ।
ਅਸਲੀ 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 ਵਾਈਲਡ ਏਰੀਆ ਤਾਂ ਇੱਧਰ ਹੈ ਯਾਰ। ਆ ਗਿਆ ਭਰਾਵੋ ਧਲੇਵਾਂ, ਜਿਹੜੀ ਗਰੀਨਰੀ ਦਿਖਾਉਂਦੇ ਆ। ਕਿਆ ਬਾਤ ਹੈ ਬਾਈ, ਸ਼ਿਮਲੇ ਬਣਾਇਆ ਪਿਆ। ਕਿਉਂ ਲੱਗਦਾ ਨਾ ਗੁਰਜੀਤ ਜਿਵੇਂ ਕੋਈ ਪਹਾੜੀ ਏਰੀਆ 'ਚ ਆ ਗਏ ਆਪਾਂ।
ਆਹ ਗੇਟ ਆ ਗਿਆ, ਆ ਤਾਂ ਉਹੀ ਨੇ ਨਾ ਰੋਡ ਦਾ ਰੋਡ।
ਆ ਜਾਓ ਆ ਜਾਓ, ਇੱਧਰ ਆ ਜਾਓ, ਅੱਗੇ ਆਓ ਤਾਂ। ਵਾਹ ਯਾਰ, ਦਿਲ ਲੱਗ ਗਿਆ ਫਿਰ। ਆਹਾ, ਕਿਆ ਬਾਤ ਹੈ ਯਾਰ। ਦੋਸਤੋ, ਮੇਰੀ ਤਾਂ ਇਹੀ ਰਿਕੁਐਸਟ ਹੈ ਵੀ ਤੁਸੀਂ ਇੱਥੇ ਇੱਕ ਵਾਰ ਆਓ, ਬਹੁਤ ਸੋਹਣਾ ਲੱਗ ਰਿਹਾ। ਪਹਿਲੀ ਵਾਰ ਪਿੰਡ ਨਹੀਂ ਐ ਲੱਗ ਰਿਹਾ ਵੀ ਕਿਸੇ ਸ਼ਿਮਲੇ ਦੇ ਵਿੱਚ ਜਾਂ ਕਿਸੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਆ ਗਏ ਅਸੀਂ ਜਾਂ ਹਿਮਾਚਲ ਏਰੀਏ 'ਚ ਆ ਗਏ ਹਾਂ। ਬਹੁਤ ਸੋਹਣਾ ਏਰੀਆ, ਕਿਆ ਬਾਤ ਹੈ। ਲੋਕਾਂ ਦੀ ਉੱਦਮ ਦੀ ਇੱਕ ਉਹ ਹੈ, ਇਹ ਪਹਿਲ ਹੈ, ਬਹੁਤ ਸੋਹਣਾ ਦੇਖੋ। ਗੁਰਜੀਤ ਦੇਖ, ਸਵਾਦ ਆਉਂਦਾ ਨਾ? ਹਾਂਜੀ ਪ੍ਰੋਫੈਸਰ ਸਾਹਿਬ, ਕਿਵੇਂ ਲੱਗਿਆ?
ਬਹੁਤ ਬਹੁਤ ਸੋਹਣਾ, ਮਤਲਬ ਇਹਨਾਂ ਨੇ ਮੈਨੇਜ ਕੀਤਾ ਹੋਇਆ ਹੈ।
ਹੂੰ ਹੂੰ ਅੱਛਾ ਜੀ,
ਤੇ ਸਭ ਤੋਂ ਮੇਨ ਗੱਲ ਧਿਆਨ ਵਾਲੀ ਇਹ ਹੈ ਕਿ ਪਿੰਡ ਦੇ ਲੋਕਾਂ ਨੇ ਜਿਹੜਾ ਹੈਗਾ ਚੁੱਪ ਚਪੀਤੇ ਹੀ 80,000 ਦਰਖਤ ਲਗਾ ਦਿੱਤੇ।
ਆਜੋ ਤੁਰਦੇ ਤੁਰਦੇ ਗੱਲ ਕਰਦੇ ਆਪਾਂ। ਹਾਂਜੀ ਹਾਂਜੀ।
ਬਹੁਤ ਵੱਡੀ ਉਪਲਬਧੀ ਹੈ।
ਹਾਂ, ਨਹੀਂ ਪਿੰਡਾਂ 'ਚ ਤਾਂ ਲੋਕ ਲਾਏ ਟੋਬੇ ਟੋਬੇ ਨਹੀਂ ਛੱਡੇ ਭੀਖੀ ਦੇ ਵਿੱਚ, ਹੈ ਨਾ, ਦੇਖਿਆ ਜਾਵੇ ਆਪਣੇ।
ਹਾਂ, ਇਹ ਜਿਹੜੀ ਇਹ ਹੈ ਨਾ, ਇਹ ਭਾਵਨਾ ਜਿਹੜੀ ਹੈਗੀ ਵਾਤਾਵਰਨ ਨੂੰ ਸ਼ੁੱਧ ਰੱਖਣ ਦੀ ਤੇ ਤਾਪਮਾਨ ਨੂੰ ਮੇਨਟੇਨ ਰੱਖਣ ਦੀ, ਜਿਹੜੀ ਇਹ ਸਭ ਤੋਂ ਵੱਡੇ ਦਰਵੇਸ਼ ਹੁੰਦੇ ਨੇ ਦਰਖਤ।
ਹੂੰ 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 ਮੇਨਟੇਨ, ਹਾਂ। ਹਾਂਜੀ ਹਾਂਜੀ, ਸੰਤ ਸੰਤ ਦਰਵੇਸ਼ ਕਹਿ ਦਿੰਦੇ ਆਪਾਂ ਨਾ।
ਤੇ ਦਰਵੇਸ਼ ਜਿਹੜੇ ਹੈਗੇ ਇਹ ਜਿਹੜੇ ਇੰਨੇ ਕੁ ਜ਼ਿਆਦਾ ਸਾਡੇ ਲਈ ਲਾਹੇਵੰਦ ਨੇ, ਜਿਨ੍ਹਾਂ ਦਾ ਅਸੀਂ
ਹਾਂ, ਹੂੰ ਹੂੰ ਹੂੰ। ਆ ਜਾਓ ਕਾਮਰੇਡ ਸਾਹਿਬ, ਅੱਗੇ ਅੱਗੇ ਲੰਘੋ।
ਕਹਿੰਦਾ ਗੁਣਗਾਨ ਨਹੀਂ ਕਰ ਸਕਦੇ ਜਿੰਨਾ ਇਹਨਾਂ ਦੀ ਖਾਸੀਅਤ ਹੈ।
ਆ ਜਾਓ ਆ ਜਾਓ। ਸਹੀ ਗੱਲ ਹੈ ਸਰ, ਸਹੀ ਗੱਲ।
ਅੱਗੇ ਤਾਂ ਹੁਣ ਕੋਈ ਹੈ ਨਹੀਂ ਕੁਛ।
ਆ ਜਾ, ਆਪਾਂ ਉਹ ਅੱਗੇ ਚੱਲਦੇ ਹਾਂ।
ਇਹ ਤਾਂ ਐਵੇਂ ਹੀ ਲੱਗਦਾ ਜਿਵੇਂ ਆਪਾਂ ਅਸੀਂ ਚੰਬਲ ਦੇ ਜੰਗਲਾਂ 'ਚ ਆ ਗਏ ਹੁੰਦੇ ਹਾਂ।
ਚੰਬਲ ਨਹੀਂ, ਮੈਂ ਹਿਮਾਚਲ ਦੇ ਕਹਿਣ ਲੱਗਿਆ ਸੀ।
ਹਾਂ, ਹਿਮਾਚਲ ਦੇ ਚੰਬਲ ਦਾ, ਬਿਲਕੁਲ ਬਿਲਕੁਲ।
ਹੁਸ਼ਿਆਰਪੁਰ ਏਰੀਆ ਨਾ ਦੇ ਕਈ ਵਾਰ ਮੈਂ ਗਿਆ ਉੱਥੇ।
ਆਹ ਇੱਧਰ ਤਾਂ ਇਸ ਤਰੀਕੇ ਨਾਲ ਦੇਖੋ, ਐਂ ਲੱਗਦਾ ਵੀ ਇੰਨੀ ਗ੍ਰੀਨਰੀ ਮਤਲਬ ਜੰਗਲਾਂ ਦੇ ਵਿੱਚ ਹੁੰਦੀ ਹੈ।
ਹਾਂ, ਬਹੁਤ। ਹਾਂਜੀ ਹਾਂਜੀ ਸਰ, ਜੰਗਲ।
ਬਸ ਕੱਲਾ ਜੇ ਆਹ ਰਾਹ ਨਾ ਹੋਵੇ, ਐਵੇਂ ਲੱਗਦਾ ਸਾਰੀ ਸਾਰੀ ਗ੍ਰੀਨਰੀ ਜਿਵੇਂ ਜੰਗਲਾਂ ਦੇ ਵਿੱਚ ਬਣੀ ਹੋਈ ਹੈ, ਇਸ ਤਰ੍ਹਾਂ ਦਾ ਮਤਲਬ ਬਣਿਆ ਹੋਇਆ।
ਹਾਂ, ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਉਪਰਾਲਾ ਇਹ ਪਿੰਡ ਦੇ ਲੋਕਾਂ ਦਾ।
ਹਾਂਜੀ ਬਾਈ, ਹਾਂਜੀ, ਸਹੀ ਗੱਲ ਹੈ ਸਰ, ਬਹੁਤ ਵਧੀਆ, ਚੰਗੀ ਗੱਲ ਹੈ। ਕਿਆ ਬਾਤ ਹੈ।
ਤੇ ਲੁਕੜੇ ਚੱਬਿਆ ਤਾਂ
ਆਪਾਂ ਥੋੜ੍ਹੇ ਜਿਹੇ ਲੇਟ ਆਏ ਹਾਂ ਨਾ।
ਚੱਲ ਉਹ ਇੱਧਰ ਆ, ਫਿਰ ਭੱਜਣ ਨੂੰ ਥਾਂ ਨਹੀਂ ਤਾਂ ਜੇ ਨੌਲੇ ਜੇ ਮਗਰ ਪਏ ਨਾ ਕੋਈ ਕਰਨ ਦੇ ਤਾਂ ਪੈ ਜਾਂਦੇ ਨੇ ਮਗਰ।
ਕਿਵੇਂ?
ਤਾਂ ਹੀ ਦਿਖਾਈ ਜਾਂਦਾ।
ਆ ਜਾਓ, ਆ ਜਾਓ, ਅੱਗੇ ਆ ਜਾਓ। ਕੁਛ ਨਹੀਂ ਹੈਗਾ ਇੱਥੇ, ਆ ਜਾਓ, ਡਰੋ ਡਰੋ ਨਾ। ਦੋਸਤ ਇਹਨਾਂ ਦਾ ਡਰ ਲੱਗਣ ਲੱਗਾ, ਕਹਿੰਦੇ ਯਾਰ ਕਿਤੇ ਹੋਰ ਨਾ ਕੁਛ ਨਿਕਲਿਆ ਹੋਵੇ। ਕੋਈ ਗੱਲ ਨਹੀਂ, ਇਹ ਪਹਾੜੀ ਏਰੀਏ ਦੇ ਜਾਨਵਰ ਨਹੀਂ ਮਿਲਦੇ, ਉਹ ਡਰਦੇ ਪਿੱਛੇ ਰੁਕ ਗਏ। ਸੋ ਬਹੁਤ ਵਧੀਆ ਲੱਗਿਆ। ਫਿਰ ਇੱਕ ਅਜਿਹੀ ਕੋਈ ਇੱਕ ਵੀਡੀਓ ਅਸੀਂ ਲੈ ਕੇ ਆਵਾਂਗੇ। ਬਹੁਤ ਸੋਹਣਾ ਲੱਗਿਆ। ਤੁਸੀਂ ਆਪਦੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਧਲੇਵਾਂ ਪਿੰਡ ਦੀ ਜੋ ਥੇਹ ਦੇ ਉੱਪਰ ਇਹ ਦਰਖਤ ਲਗਾਏ ਗਏ ਨੇ, ਬਿਲਕੁਲ ਐਂ ਲੱਗਦਾ ਵਾਈਲਡ ਏਰੀਆ 'ਚ ਆ ਗਏ ਅਸੀਂ। ਬਹੁਤ ਸੋਹਣਾ ਲੱਗ ਰਿਹਾ। ਬਾਕੀ ਆਪਦੇ ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ। ਬਾਕੀ ਮੈਂ ਸਾਰਿਆਂ ਨੂੰ ਇਹੀ ਖਾਸ ਕਰ ਸਰਪੰਚ ਮੈਂਬਰਾਂ ਨੂੰ ਹੀ ਕਹਿਣਾ ਚਾਹੁੰਦਾ ਵੀ ਪਿੰਡ ਦੇ ਵਿੱਚ ਸਰਪੰਚੀ ਜ਼ਮੀਨ ਹੈ, ਜਿਵੇਂ 1, 2, 4 ਕਿੱਲੇ ਦਾ ਹਰ ਇੱਕ ਪੰਚਾਇਤ ਦੇ ਹੁੰਦੇ ਨੇ, ਉੱਥੇ ਜੇ ਅਜਿਹਾ ਏਰੀਏ ਨੂੰ ਮੰਨ ਲਓ ਸਥਾਪਿਤ ਕੀਤਾ ਜਾਵੇ, ਦਰਖਤ ਲਾਏ ਜਾਣ ਨਾ, ਵਾਈਲਡ ਏਰੀਆ ਸਥਾਪਿਤ ਕੀਤਾ ਜਾਵੇ, ਵਧੀਆ ਸੋਹਣਾ ਲੱਗੇ। ਅਤੇ ਬਾਕੀ ਇਹਦੇ ਨਾਲ ਕੀ ਹੈ, ਤਾਂ ਟੈਂਪਰੇਚਰ ਜਿਹੜਾ ਕੰਟਰੋਲ 'ਚ ਰਹਿੰਦਾ। ਹੁਣ ਐਂ ਲਾ ਲਓ 45, 43 ਤੱਕਰ, 43 ਤੋਂ 45 ਤੱਕਰ ਆਪਣਾ ਟੈਂਪਰੇਚਰ ਚਲਾ ਗਿਆ, ਪਰ ਇੱਥੇ ਐਂ ਲੱਗਦਾ ਯਾਰ ਵੀ ਟੈਂਪਰੇਚਰ ਨਾਂ ਦੀ ਕੋਈ ਚੀਜ਼ ਹੀ ਨਹੀਂ, 30 30 ਰਹਿ ਗਿਆ। ਨਾਲੇ ਪੰਜਾਬ ਦੇ ਵਿੱਚ ਅਸੀਂ ਫਿਰ ਰਹੇ ਹਾਂ, ਮਹਿਸੂਸ ਹੋ ਰਿਹਾ ਵੀ ਕਿਸੇ ਹਿਮਾਚਲ ਦੇ ਜੰਗਲਾਂ ਦੇ ਵਿੱਚ ਜਾਂ ਕਿਸੇ ਬਾਈ ਦੱਸ ਕੇ ਹਟੇ ਪ੍ਰੋਫੈਸਰ ਚੰਬਲ ਦੀ ਘਾਟੀ 'ਚ ਵੜ ਗਏ ਹਾਂ। ਬਹੁਤ ਸੋਹਣਾ ਏਰੀਆ, ਕਿੰਨੇ ਪੰਛੀਆਂ ਨੂੰ ਇਹ ਜਗ੍ਹਾ ਮਿਲੀ ਹੈ ਨਾ ਇੱਥੇ, ਕਿੰਨੇ ਦਰਖਤ ਆ ਦੇਖੋ, ਬਹੁਤ ਸੋਹਣੇ ਦਰਖਤ ਨੇ। ਵਾਹ, ਕਿਆ ਬਾਤ ਨੇ ਯਾਰ। ਉਹ ਤਾਂ ਡਰਦੇ ਪਿੱਛੇ ਰੁਕ ਗਏ, ਕਹਿੰਦੇ ਯਾਰ ਕੋਈ ਜਾਨਵਰ ਨਾ ਨਿਕਲਿਆ ਹੋਵੇ। ਸੋ ਮੈਂ ਨੇਚਰ ਨੂੰ ਬਹੁਤ ਪਿਆਰ ਕਰਦਾ ਤੇ ਮੈਨੂੰ ਬਹੁਤ ਵਧੀਆ ਲੱਗਿਆ। ਸਰਪੰਚਾਂ ਦੇ ਮੈਂ ਵਾਰ-ਵਾਰ ਹੀ ਕਹਿੰਦਾ ਵੀ ਪਿੰਡ ਦੇ ਮੁਹਤਰਮ ਜਿਹੜੇ ਬੰਦੇ ਨੇ, ਉਹਨਾਂ ਨੂੰ ਚਾਹੀਦਾ ਵੀ ਇੱਕ ਪਿੰਡ ਦੇ ਵਿੱਚ 2 ਕਿੱਲਿਆਂ ਦੇ ਵਿੱਚ ਇਹੋ ਜਿਹਾ ਜੰਗਲ ਲਗਾਇਆ ਜਾਵੇ ਤਾਂ ਬਹੁਤ ਵਧੀਆ ਹੋਵੇਗਾ, ਤਾਪਮਾਨ ਦੇ ਵਿੱਚ ਵੀ ਫਰਕ ਆਵੇਗਾ, ਚੇਂਜ ਆਊਗਾ। ਆਹ ਹੁਣ ਦੇਖੋ, ਆਹ ਕਿਹੜੇ ਦਰਖਤ ਨੇ, ਫਰਮਾਹ ਕਹਿੰਦੇ ਨੇ ਇਹਨੂੰ। ਕਿਆ ਬਾਤ ਹੈ ਯਾਰ, ਵਾਹ, ਕਿਆ। ਚਲੋ ਠੀਕ ਹੈ ਦੋਸਤੋ, ਇਹ ਛੋਟਾ ਜਿਹਾ ਅਸੀਂ ਬਲੌਗ ਹੀ ਨਹੀਂ ਬਣਾਇਆ, ਛੋਟਾ ਜਿਹਾ ਬਲੌਗ ਬਣਾਇਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਧਲੇਵਾਂ ਦੇ ਇਸ ਜੋ ਮੈਸੇਜ ਦਿੱਤਾ ਲੋਕਾਂ ਨੇ, ਧਲੇਵਾਂ ਦੀ ਥੇਹ ਦੇ ਉੱਪਰ ਦਰਖਤ ਲਗਾਏ ਨੇ, ਇਸ ਮੈਸੇਜ ਨੂੰ ਅੱਗੇ ਸ਼ੇਅਰ ਕਰਿਓ ਤੇ ਤਾਂ ਜੋ ਲੋਕਾਂ 'ਚ ਇੱਕ ਨਵੀਂ ਕ੍ਰਾਂਤੀ ਆਵੇ, ਨਵਾਂ ਇੱਕ ਅਵੇਅਰਨੈਸ ਆਵੇ ਨਾ ਵੀ ਅਸੀਂ ਵੀ ਅਜਿਹਾ ਕੁਝ ਕਰੀਏ। ਬਾਕੀ ਤੁਸੀਂ ਵੀ ਘੁੰਮਣ ਆ ਸਕਦੇ ਹੋ ਇੱਥੇ, ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ। ਚਲੋ ਠੀਕ ਹੈ, ਠੀਕ ਹੈ ਦੋਸਤੋ, ਧੰਨਵਾਦ, thank you, thank you very much. ਤੁਹਾਡਾ yaar malangi। ਬਾਕੀ ਛੁੱਟੀਆਂ ਚੱਲ ਰਹੀਆਂ ਨੇ, ਹੁਣ ਇੱਕ ਦੋ ਬਲੌਗ ਹੋਰ ਬਣਾਵਾਂਗੇ, ਇੰਟਰਵਿਊ ਕਰਾਂਗੇ। Thank you, thank you very much.